ਪੰਜਾਬ ਕੋਈ ਨਿਰਾ ਜੁਗਰਾਫੀਆ ਨਹੀਂ, ਇੱਕ ਰੀਤ, ਇੱਕ ਗੀਤ, ਇਤਿਹਾਸ ਵੀ ਹੈ। ਗੁਰੂਆਂ, ਰਿਸ਼ੀਆਂ ਤੇ ਸੂਫੀਆਂ ਸਿਰਜਿਆ ਹੈ, ਇੱਕ ਫਲਸਫਾ, ਸੋਚ, ਅਹਿਸਾਸ ਵੀ ਹੈ। ਕਿੰਨੇ ਝੱਖੜਾਂ ਤੂਫਾਨਾਂ ਚੋਂ ਲੰਘਿਆ ਏ, ਇਹਦਾ ਮੁਖੜਾ ਕੁਝ ਕੁਝ ਉਦਾਸ ਵੀ ਹੈ। ਪਰ ਇੱਕ ਦਿਨ ਸ਼ਾਨ ਇਸ ਦੀ ਸੂਰਜ ਵਾਂਗ ਚਮਕੂ, ਮੇਰੀ ਆਸ ਵੀ ਹੈ, ਅਰਦਾਸ ਵੀ ਹੈ।
ਅੱਜ ਦੁਨੀਆ ਭਰ ਵਿੱਚ ਰਹਿਣ ਵਾਲਾ ਹਰ ਪੰਜਾਬੀ ਉਦਾਸ ਹੈ। ਹਰ ਪੰਜਾਬੀ ਦਾ ਮਨ ਵੈਰਾਗ ਦੇ ਨਾਲ ਭਰਿਆ ਪਿਆ ਹੈ। ਅਲਵਿਦਾ ਸਤਿਕਾਰਯੋਗ ਡਾਕਟਰ ਸੁਰਜੀਤ ਪਾਤਰ ਸਾਬ੍ਹ। ਤੁਹਾਡੇ ਤੁਰ ਜਾਣ ਤੇ ਅੱਜ ਕਵਿਤਾ, ਗੀਤ ਤੇ ਗਜ਼ਲ ਵੀ ਹੁਬਕੀ ਹੁਬਕੀ ਰੋ ਰਹੇ ਨੇ।
ਤੂੰ ਅੱਜ ਮੇਰਾ ਗੀਤ ਗਾਵਿਆ, ਮੇਰਾ ਸੁਪਨਾ ਤਾਂ ਕੁਛ ਇਉਂ ਸੀ, ਜ਼ਖਮੀ ਹੰਸ ਉਡੇ ਸਰਵਰ ਚੋਂ, ਪਾਣੀ ਵਿੱਚ ਪਿਆਜ਼ੀ ਰੌਆਂ, ਜਲ ਥਲ ਨੂੰ ਝਰਨਾਟਾਂ ਛਿੜੀਆਂ। ਕਿ ਆਪਣੇ ਆਪ 'ਚ ਉਹ ਬੜੀ ਮੁਸ਼ਕਲ ਵੀ ਲੈਂਗੁਏਜ ਸੀ, ਪਰ ਮੈਂ ਉਦੋਂ ਬਹੁਤ ਮੇਰੇ ਤੇ ਪ੍ਰਭਾਵ ਸੀਗਾ ਬਾਵਾ ਬਲਵੰਤ ਜਿਹੜੇ ਸਾਡੇ ਕਵੀ ਸੀ, ਉਹਨਾਂ ਦੀ ਲੈਂਗੁਏਜ ਵਿੱਚ ਲੱਗਦੀ ਹੈ ਉਸ। ਸੋ ਉਹ ਮੇਰੀ ਪਹਿਲੀ ਫਿਰ ਜਿਹੜੀ ਨਵਤੇਜ ਹੋਣਾਂ ਛਾਪੀ ਸੀ, ਉਹ ਪਹਿਲੀ ਮੇਰੀ ਕਵਿਤਾ, ਜਿਹਨੂੰ ਮੈਂ ਪਹਿਲੀ ਕਵਿਤਾ ਕਹਿਣਾ, ਤਾਂ ਇਹੀ ਸੀ।
ਤੁਸੀਂ ਸਾਹਿਤ ਪ੍ਰੇਮੀਆਂ ਦੇ ਚੇਤਿਆਂ ਦੇ ਵਿੱਚ ਸਦਾ ਵਸਦੇ ਰਹੋਗੇ। ਦੁਨੀਆ ਭਰ ਵਿੱਚ ਵਸਦੇ ਪੰਜਾਬੀ ਆਪ ਨੂੰ ਹਮੇਸ਼ਾ ਯਾਦ ਰੱਖਣਗੇ। ਪੰਜਾਬੀ ਕਵੀ ਪਦਮ ਸ਼੍ਰੀ ਸੁਰਜੀਤ ਪਾਤਰ ਜੀ ਦਾ ਚਲੇ ਜਾਣਾ ਜੇਠ ਹਾੜ੍ਹ ਦੀ ਧੁੱਪ ਤੇ ਵਗਦੀ ਲੂਹ ਦੇ ਵਿੱਚ ਘਣਛਾਵੇਂ ਬੋਹੜ ਦੇ ਸੁੱਕ ਜਾਣ ਵਾਂਗ ਹੈ। ਸੁਰਜੀਤ ਪਾਤਰ ਦਾ ਜਨਮ 14 ਜਨਵਰੀ 1945 ਨੂੰ ਜਲੰਧਰ ਦੇ ਪਿੰਡ ਪੱਤੜ ਕਲਾਂ ਵਿੱਚ ਹੋਇਆ ਸੀ ਤੇ ਅੱਜ 11 ਮਈ 2024 ਨੂੰ 79 ਸਾਲ ਦੀ ਉਮਰ ਦੇ ਵਿੱਚ ਆਪਣੇ ਘਰ ਲੁਧਿਆਣਾ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ, ਜਿਸ ਕਰਕੇ ਪੰਜਾਬ ਦੀਆਂ ਹਵਾਵਾਂ ਵਿੱਚ ਉਦਾਸੀ ਤੇ ਵੈਰਾਗ ਦਾ ਭਾਵ ਛਾਇਆ ਹੋਇਆ ਹੈ। ਪਰ ਸੁਰਜੀਤ ਪਾਤਰ ਦੀਆਂ ਲਿਖਤਾਂ ਰਹਿੰਦੀ ਦੁਨੀਆ ਤੱਕ ਯਾਦ ਕੀਤੀਆਂ ਜਾਣਗੀਆਂ। ਸੁਰਜੀਤ ਪਾਤਰ ਇੱਕ ਥਾਂ ਲਿਖਦੇ ਨੇ, ਕਪੂਰਥਲੇ ਤੋਂ ਮੈਂ ਬੀਏ ਕੀਤੀ ਤਾਂ ਅੰਗਰੇਜ਼ੀ ਐਮਏ ਕਰਨ ਦੇ ਲਈ ਇੱਕ ਗੇੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਰਿਆ। ਪਰ ਚੰਡੀਗੜ੍ਹ ਦੀ ਮੈਥੋਂ ਤਾਬ ਝੱਲੀ ਨਾ ਗਈ। ਉੱਥੇ ਮੈਨੂੰ ਆਪਣੇ ਚੰਗੇ ਭਲੇ ਕੱਪੜੇ ਪੁਰਾਣੇ ਪੁਰਾਣੇ ਲੱਗਣ ਲੱਗ ਪਏ ਤੇ ਫੈਸ਼ਨੇਬਲ ਮੁੰਡੇ ਕੁੜੀਆਂ ਨੂੰ ਵੇਖ ਕੇ ਮੇਰੇ ਸਾਹ ਹੀ ਸੂਤੇ ਗਏ। ਵਾਪਸ ਕਪੂਰਥਲੇ ਆ ਗਿਆ। ਫਿਰ ਮੈਂ ਤੇ ਮੇਰੇ ਹਮਜਮਾਤੀ ਵੀਰ ਸਿੰਘ ਰੰਧਾਵਾ ਨੇ ਪੰਜਾਬੀ ਐਮਏ ਕਰਨ ਦੀ ਸਲਾਹ ਕੀਤੀ। ਮੈਂ ਕਿਹਾ, ਪੰਜਾਬੀ ਐਮਏ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕਰਾਂਗੇ, ਜਿੱਥੇ ਦਲੀਪ ਕੌਰ ਟਿਵਾਣਾ ਹੈ, ਜਿੱਥੇ ਗੁਲਵੰਤ ਸਿੰਘ ਹੈ। ਵੀਰ ਸਿੰਘ ਕਹਿਣ ਲੱਗਾ, ਤੇਰਾ ਦਿਮਾਗ ਖਰਾਬ ਹੈ, ਆਪਾਂ ਲਾਇਲਪੁਰ ਖਾਲਸਾ ਕਾਲਜ ਜਲੰਧਰ ਦਾਖਲ ਹੁੰਨੇ ਆਂ। ਸਵੇਰੇ ਘਰੋਂ ਰੋਟੀ ਖਾ ਕੇ ਸਾਈਕਲ ਤੇ ਜਾਇਆ ਕਰਾਂਗੇ ਤੇ ਆ ਕੇ ਘਰ ਦੀ ਪੱਕੀ ਖਾਇਆ ਕਰਾਂਗੇ।
ਪਰ ਮੇਰੇ ਦਿਲ ਵਿੱਚ ਪਟਿਆਲੇ ਦੀ ਖਿੱਚ ਪੈ ਰਹੀ ਸੀ। ਵੀਰ ਸਿੰਘ ਕਹਿਣ ਲੱਗਾ, "ਚੱਲ ਪਰਚੀਆਂ ਬਣਾ, ਟਾਸ ਕਰ ਲੈਂਦੇ ਆਂ।" ਟਾਸ ਵਿੱਚ ਜਲੰਧਰ ਦੀ ਪਰਚੀ ਨਿਕਲ ਆਈ, ਪਰ ਮੈਂ ਟਾਸ ਨੂੰ ਰੱਦ ਕਰ ਦਿੱਤਾ ਤੇ ਤੀਜੇ ਦਿਨ ਕਰਤਾਰ ਬੱਸ ਫੜ ਕੇ ਕੱਲਾ ਹੀ ਪਟਿਆਲੇ ਜਾ ਦਾਖਲ ਹੋਇਆ। ਕੁਝ ਦਿਨਾਂ ਬਾਅਦ ਮੇਰੇ ਪਿੱਛੇ ਵੀਰ ਸਿੰਘ ਵੀ ਪਟਿਆਲੇ ਪਹੁੰਚ ਗਿਆ। ਸੁਰਜੀਤ ਪਾਤਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੰਜਾਬੀ ਦੇ ਵਿੱਚ ਮਾਸਟਰ ਡਿਗਰੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ PhD ਕੀਤੀ। ਉਹ ਅਕਾਦਮਿਕ ਪੇਸ਼ੇ ਵਿੱਚ ਸ਼ਾਮਿਲ ਹੋ ਗਏ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਪ੍ਰੋਫੈਸਰ ਵਜੋਂ ਸੇਵਾ ਮੁਕਤ ਹੋਏ। ਡਾਕਟਰ ਪਾਤਰ ਨੇ ਪੰਜਾਬ ਕਲਾ ਪ੍ਰੀਸ਼ਦ ਚੰਡੀਗੜ੍ਹ ਦੇ ਪ੍ਰਧਾਨ ਅਤੇ ਪਹਿਲਾਂ ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਵਜੋਂ ਸੇਵਾ ਨਿਭਾਉਂਦੇ ਹੋਏ ਮਾਣਯੋਗ ਅਹੁਦਿਆਂ ਤੇ ਕੰਮ ਕੀਤਾ। ਸਾਹਿਤ ਤੇ ਸੱਭਿਆਚਾਰ ਦੇ ਵਿੱਚ ਉਹਨਾਂ ਦੇ ਯੋਗਦਾਨ ਨੂੰ ਬਹੁਤ ਸਾਰੇ ਲੋਕ ਪਿਆਰ ਦੇ ਨਾਲ ਯਾਦ ਕਰਨਗੇ। ਉਹਨਾਂ ਨੇ ਕਈ ਪ੍ਰਸਿੱਧ ਕਵਿਤਾਵਾਂ ਲਿਖੀਆਂ। ਇਹਨਾਂ ਵਿੱਚ ਹਵਾ ਵਿੱਚ ਲਿਖੇ ਹਰਫ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪਾਜੇਬ, ਸੁਰਜ਼ਮੀਨ, ਬਿਰਖ ਅਰਜ਼ ਕਰੇ, ਹਨੇਰ ਵਿੱਚ ਸੁਲਗਦੀ ਸਵਰਨਮਾਲਾ ਸ਼ਾਮਿਲ ਨੇ।
ਜਿਹੜੀ ਮੇਰੀ ਉਹ ਗਜ਼ਲਾਂ ਦੀ ਕਿਤਾਬ ਜਾਂ ਪਹਿਲੀ ਕਿਤਾਬ ਜਿਹਨੂੰ ਮੈਂ ਆਪਣੀ ਮੁਕੰਮਲ ਕਿਤਾਬ ਕਹਿਣਾ, ਹਵਾ ਵਿੱਚ ਲਿਖੇ ਹਰਫ, ਉਹ 'ਚ ਸਾਰੀਆਂ ਗਜ਼ਲਾਂ ਹੀ ਸੀ। ਤੇ ਉਹ ਵੀ ਮੇਰੇ ਵਿਦਿਆਰਥੀ ਜਨਮੇਜਾ ਸਿੰਘ ਜੌਹਲ, ਉਹਨਾਂ ਪ੍ਰੈਸ ਲਾਈ, ਉਹ ਛਾਪਾਖਾਨਾ ਜਿਵੇਂ ਪੁਰਾਣੀ ਪ੍ਰੈਸ ਹੁੰਦੀ ਸੀ, ਮੈਨੂੰ ਕਹਿੰਦੇ, "ਮੈਂ ਤੁਹਾਡੀ ਕਿਤਾਬ ਛਾਪਣੀ ਹੈ, ਪਹਿਲੀ ਕਿਤਾਬ ਤੁਹਾਡੀ ਛਾਪ।"
ਉਹ ਪੰਜਾਬ ਦੇ ਪ੍ਰਸਿੱਧ ਲੇਖਕ ਤੇ ਕਵੀ ਸੀ। ਸੁਰਜੀਤ ਪਾਤਰ ਨੂੰ 2012 ਦੇ ਵਿੱਚ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। 1979 ਦੇ ਵਿੱਚ ਪੰਜਾਬ ਸਾਹਿਤ ਅਕਾਦਮੀ ਅਵਾਰਡ, 1993 ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਤੇ 1999 ਦੇ ਵਿੱਚ ਪੰਚਾਨੰਦ ਅਵਾਰਡ, 2007 ਦੇ ਵਿੱਚ ਆਨੰਦ ਕਾਵਿਆ ਸਨਮਾਨ ਤੇ 2009 ਦੇ ਵਿੱਚ ਸਰਸਵਤੀ ਸਨਮਾਨ ਤੇ ਗੰਗਾਧਰ ਰਾਸ਼ਟਰੀ ਕਵਿਤਾ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾ ਚੁੱਕਿਆ ਹੈ। ਦੱਸ ਦਈਏ ਕਿ ਕਿਸਾਨ ਅਤੇ ਕਿਸਾਨੀ ਨੂੰ ਉਹ ਬਹੁਤ ਪਿਆਰ ਕਰਦੇ ਸੀ। ਕੇਂਦਰ ਸਰਕਾਰ ਵਿਵਾਦਿਤ ਤਿੰਨ ਖੇਤੀ ਕਾਨੂੰਨ ਲੈ ਕੇ ਆਈ ਤਾਂ ਇਸ ਦਾ ਕਿਸਾਨਾਂ ਦੇ ਸਮਰਥਨ ਦੇ ਵਿੱਚ ਸੁਰਜੀਤ ਪਾਤਰ ਨੇ ਪਦਮ ਸ਼੍ਰੀ ਵਾਪਸ ਕਰਨ ਦਾ ਐਲਾਨ ਕਰ ਦਿੱਤਾ ਸੀ। ਇਸ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਜਿਸ ਸੰਵੇਦਨਹੀਣਤਾ ਤੇ ਬੇਕਦਰੀ ਨਾਲ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਸਹੀ ਮੰਗਾਂ ਦੇ ਸ਼ਾਂਤਮਈ ਅੰਦੋਲਨ ਦੇ ਨਾਲ ਸਲੂਕ ਕੀਤਾ, ਉਸ ਨੇ ਮੇਰੇ ਦਿਲ ਨੂੰ ਡੂੰਘੀ ਠੇਸ ਪਹੁੰਚਾਈ ਹੈ। ਵਾਰ-ਵਾਰ ਕਿਰਤੀ ਕਿਸਾਨਾਂ ਦੇ ਦੁੱਖ ਨੂੰ ਗੁੰਮਰਾਹ ਹੋਏ ਲੋਕਾਂ ਦੀ ਸਮਝ ਕਹਿ ਕੇ ਇਸ ਲਹਿਰ ਨੂੰ ਨਿਰਾਰਥਕ ਬਣਾਉਣ ਦੀ ਕੋਸ਼ਿਸ਼ ਕਿਸਾਨੀ ਦੀ ਕਿਰਤ ਦੀ ਅਤੇ ਲੋਕ ਭਾਵਨਾ ਦੀ ਤੋਹੀਨ ਹੈ, ਜਿਸ ਕਾਰਨ ਭਰੇ ਮਨ ਨਾਲ ਮੈਂ ਆਪਣਾ ਪਦਮ ਸ਼੍ਰੀ ਸਨਮਾਨ ਮੋੜਨ ਦਾ ਐਲਾਨ ਕਰਦਾ ਹਾਂ। ਅਸੀਂ ਕਿਸਾਨਾਂ ਦੇ ਨਾਲ ਹਾਂ। ਤਾਂ ਉਹਨਾਂ ਨੇ ਆਪਣਾ ਪਦਮ ਸ਼੍ਰੀ ਵੀ ਮੋੜਨ ਦਾ ਐਲਾਨ ਕਰ ਦਿੱਤਾ ਸੀ। ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦਾ ਸਬੰਧ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਣੇ ਵਿਰਾਸਤ-ਏ-ਖਾਲਸਾ ਦੇ ਨਾਲ ਵੀ ਰਿਹਾ ਹੈ।
ਪਾਤਰ ਸਾਬ੍ਹ ਵੱਲੋਂ ਵਿਰਾਸਤ ਖਾਲਸਾ ਮਿਊਜ਼ੀਅਮ ਦੇ ਵਿੱਚ ਪੰਜਾਬ, ਪੰਜਾਬੀਅਤ ਤੇ ਸਿੱਖ ਧਰਮ ਦੇ ਗੌਰਵਮਈ ਇਤਿਹਾਸ ਨੂੰ ਆਪਣੀ ਆਵਾਜ਼ ਰਾਹੀਂ ਲੋਕਾਂ ਤੱਕ ਪਹੁੰਚਾਇਆ।
ਬਹੁਤ ਭਾਸ਼ਾਵਾਂ ਸਿੱਖੋ, ਅੰਗਰੇਜ਼ੀ ਬਹੁਤ ਸਿੱਖੋ, ਹਿੰਦੀ ਬਹੁਤ ਸਿੱਖੋ, ਉਰਦੂ ਬਹੁਤ ਸਿੱਖੋ, ਸਪੈਨਿਸ਼, ਫ੍ਰੈਂਚ, ਲੇਕਿਨ ਉਹ ਮਾਂ ਬੋਲੀ ਦੀ ਕੀਮਤ ਤੇ ਨਹੀਂ, ਕਿ ਮਾਂ ਬੋਲੀ ਬਹੁਤ ਜ਼ਰੂਰੀ ਆ।
ਬੇਸ਼ੱਕ ਸੁਰਜੀਤ ਪਾਤਰ ਸਰੀਰਕ ਤੌਰ ਤੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਪਰ ਉਹਨਾਂ ਦੀ ਆਵਾਜ਼ ਰਹਿੰਦੀ ਦੁਨੀਆ ਤੱਕ ਇਸ ਵਿਸ਼ਵ ਪ੍ਰਸਿੱਧ ਮਿਊਜ਼ੀਅਮ ਦੇ ਵਿੱਚ ਗੂੰਜਦੀ ਰਹੇਗੀ ਤੇ ਉਹ ਆਉਂਦੀਆਂ ਨਸਲਾਂ ਨੂੰ ਆਪਣੇ ਅਮੀਰ ਵਿਰਸੇ, ਆਪਣੇ ਅਮੀਰ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਰਹਿਣਗੇ।